ਇੰਡੀਆ ਗੋ ਕੀ ਹੁੰਦਾ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਇੱਧਰ ਬਾਸੀ ਸਾਹਿਬ ਦਾ ਫੋਨ ਆ ਗਿਆ, ਆਰਐਸ ਮਾਨ ਭਾਜੀ ਦਾ ਫੋਨ ਆ ਗਿਆ ਤੇ ਹੁਣ ਲੰਬੀ ਗੱਲਬਾਤ ਚੱਲਣੀ ਹੈ ਜਸ ਦੇ ਪਾਪਾ।
ਅੱਛਾ ਅੱਛਾ।
ਤੇ ਅੱਜ ਬਣਨਗੇ ਜੀ ਸਾਡੇ ਘਰੇ, ਦੇਖੋ ਇੱਧਰ, ਇੱਧਰ ਦਿਖਾਓ ਫਤਿਹ। ਫਤਿਹ, ਫਿੰਗਰ ਫਿੰਗਰ ਪਿੱਛੇ ਕਰੋ, ਫੇਰ
ਇਹ ਹੈਗੇ ਮੇਥੇ।
ਹਾਂ, ਫਤਿਹ ਦੱਸੂਗਾ।
ਕਰੋ।
ਇਹ ਹੈਗੇ ਨੇ ਮੇਥੇ।
ਹਾਂਜੀ, ਪਾਲਕ।
ਇਹ ਹੈਗਾ ਧਨੀਆ, ਇਹ ਹੈਗਾ ਪਾਲਕ।
ਅੱਜ ਬਣਨਗੇ ਮੇਥੇ ਪਾਲਕ ਧਨੀਏ ਵਾਲੇ ਪਰੌਂਠੇ ਤੇ ਉਹ ਬਣਾਏਗੀ
ਯੈਸ। ਗਗਨ ਮਾਸੀ।
ਮੰਮੀ।
ਗਗਨ ਮੰਮਾ।
ਗਗਨ ਮੰਮਾ।
ਤੇ ਕਾਫੀ ਟਾਈਮ ਬਾਅਦ ਖਾਣ ਲੱਗੇ ਆ ਪਰੌਂਠੇ। ਤੇ ਸਾਰੇ ਮੇਰੇ ਭੈਣ ਭਰਾ ਪੁੱਛ ਰਹੇ ਸੀ ਕਿ ਮੈਂ ਕਿਵੇਂ ਆ, ਮੇਰੀ ਹੈਲਥ ਕਿਵੇਂ ਆ। ਫਤਿਹ, ਮੈਂ ਆ ਰਹੀ ਆ ਤੇ ਮੈਂ ਪਹਿਲਾਂ ਨਾਲੋਂ ਕਾਫੀ ਬੈਟਰ ਹਾਂ ਅੱਜ, ਤੁਸੀਂ ਮੈਨੂੰ ਦੇਖ ਸਕਦੇ।
ਹਾਂ।
ਮੈਂ ਹੁਣੇ ਹੀ ਬੈਠੀ ਆ, ਪਹਿਲਾਂ ਮੈਂ ਚੇਅਰ ਤੇ ਬੈਠੀ ਸੀ, ਮੈਂ ਚੱਲ ਗਗਨ ਦੀ ਹੈਲਪ ਕਰਦਾ। ਤੇ ਅੱਜ ਹੈਗਾ ਜੀ ਸੰਡੇ ਤੇ ਆਪਾਂ ਵਲੌਗ ਕੰਟੀਨਿਊ ਕਰਤਾ।
ਤੇ ਬਾਕੀ ਇੱਕ ਗੱਲ ਖਾਸ ਹੋਰ, ਤੁਸੀਂ ਮੈਨੂੰ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਗਰਮੀ ਆ ਚੁੱਕੀ ਹੈ।
ਇੱਧਰ ਮੰਮਾ ਵੱਲ ਕਰੋ। ਹਾਂ, ਤੈਨੂੰ ਕੀ
ਬਿਲਕੁਲ ਵੀ ਟਾਈਮ ਹੈਗਾ ਸਵੇਰ ਦਾ 9 ਵਜੇ ਦਾ, ਤੇ ਬਿਲਕੁਲ ਵੀ ਮੈਂ ਕਹਿੰਦੀ ਵੀ ਬੈਠਾ ਨਹੀਂ ਜਾ ਰਿਹਾ ਧੁੱਪੇ।
9:30 ਦਾ, 9 ਵਜੇ ਦਾ।
ਮੈਂ ਤਾਂ ਦੀਦੀ ਨੂੰ ਕਹਿ ਰਹੀ ਵੀ ਅੰਦਰ ਚੱਲੋ, ਮੈਂ ਨਹੀਂ ਇੱਥੇ ਬੈਠ ਸਕਦੀ, ਬਹੁਤ ਗਰਮੀ ਲੱਗ ਰਹੀ ਹੈ ਧੁੱਪੇ ਬੈਠੇ।
ਦੀਦੀ ਵੀ ਟੀ-ਸ਼ਰਟ ਤੇ ਬੈਠੀ, ਦੀਦੀ ਕਿਹੜਾ ਕਿਤੇ ਜੈਕਟ ਪਾਈ ਬੈਠੀ ਹੈ, ਜੈਕਟ ਮੈਂ ਬੰਨ ਲਈ। ਇੱਧਰ ਕਰੋ ਫਤਿਹ। ਦੀਦੀ ਵੀ ਟੀ-ਸ਼ਰਟ 'ਚ ਹੀ ਬੈਠੀ ਹੈ ਗਗਨ ਵਾਂਗੂ।
ਹਾਂ, ਬਹੁਤ ਜ਼ਿਆਦਾ ਗਰਮੀ ਬਹੁਤ ਲੱਗ ਰਹੀ ਹੈ, ਗਰਮ ਕੱਪੜੇ ਪਾ ਕੇ ਬੈਠਾ ਨਹੀਂ ਜਾ ਰਿਹਾ।
ਤੇ ਅੱਜ ਫਤਿਹ ਕਹਿੰਦਾ ਕਿ ਮੰਮਾ ਮੈਂ ਵਲੌਗ ਬਣਾਉਣਾ ਵਾ। ਤੇ ਮੇਰੀ ਹਰਨੀਤ ਭੈਣ ਨਾਲ ਗੱਲ ਹੋਈ ਸੀ ਤੇ ਉਹਨਾਂ ਨੇ ਵੀ ਵਾਲਾਂ ਨੂੰ ਆਇਲਿੰਗ ਕੀਤੀ ਸੀ, ਤੇਲ ਤੂਲ ਲਾਇਆ ਸੀ ਤੇ ਪਤਾ ਨਹੀਂ ਚੌਲਾਂ ਦਾ ਪਾਣੀ ਲਾਇਆ ਸੀ। ਤੇ ਉਹਨਾਂ ਨਾਲ ਸਵੇਰੇ ਮੇਰੀ ਮਾਰਨਿੰਗ ਗੱਲ ਹੋਈ ਤੇ ਉਹਨਾਂ ਨੇ ਮੈਨੂੰ ਵੀ ਕਿਹਾ ਕਿ ਤੁਸੀਂ ਵੀ ਲਾਇਓ ਕਿ ਮੇਰੇ ਵਾਲ ਬਹੁਤ ਝੜ ਰਹੇ। ਕੱਲ ਵਾਲੇ ਵਲੌਗ 'ਚ ਦੇਖਿਆ ਤੁਸੀਂ, ਮੈਂ ਤੁਹਾਨੂੰ ਪੁੱਛਿਆ ਸੀ ਤੇ ਹਰਨੀਤ ਦੀਦੀ ਨੇ ਮੈਨੂੰ ਫੋਨ ਤੇ ਕਿਹਾ ਕਿ ਤੁਸੀਂ ਚੌਲਾਂ ਦਾ ਪਾਣੀ ਲਾਇਓ ਤੇ ਜ਼ਰੂਰ ਟਰਾਈ ਕਰਾਂਗੇ। ਤੇ ਬਾਕੀ ਸਪੈਸ਼ਲੀ ਹਰਨੀਤ ਦੀਦੀ, thank you so much, ਤੁਸੀਂ ਸਾਨੂੰ ਇੰਨਾ ਪਿਆਰ ਦੇ ਰਹੇ ਹੋ, ਇੰਨਾ ਪਿਆਰ ਦੇ ਰਹੇ ਹੋ, ਤੁਹਾਡਾ ਅਹਿਸਾਨ ਅਸੀਂ ਨਾ ਜ਼ਿੰਦਗੀ ਭਰ ਨਹੀਂ ਭੁੱਲ ਸਕਾਂਗੇ ਜਿੰਨਾ ਤੁਸੀਂ ਪਿਆਰ ਕਰ ਰਹੇ ਹੋ ਸਿਮਰਨ ਨੂੰ, ਸਾਨੂੰ।
ਹਾਂ,
ਤੇ ਬਹੁਤ ਬਹੁਤ thank you, ਤੁਸੀਂ ਇੰਨਾ ਲਾਈਕ ਕਰਦੇ ਹੋ ਸਾਨੂੰ। ਨਹੀਂ ਤੇ ਅੱਜ ਕੱਲ੍ਹ ਦੇ ਜ਼ਮਾਨੇ 'ਚ ਕੌਣ ਕਿਸੇ ਨੂੰ ਇੰਨਾ ਲਾਈਕ ਕਰਦਾ ਕਿ ਨਹੀਂ?
ਇਹ ਗੱਲ ਤਾਂ ਹੈਗੀ ਆ।
ਅੱਜ ਕੱਲ੍ਹ ਤਾਂ ਕੋਈ।
ਸਿਮਰਨ ਵੀ ਸਟੇਬਲ ਹੋ ਗਈ ਹੁਣ ਉਦਣ ਦੀ, ਉਹਦਾ ਸਟਾਰਟਿੰਗ ਚ ਜੀ ਨਹੀਂ ਸੀ ਲੱਗ ਰਿਹਾ।
ਹਾਂ, ਸਿਮਰਨ ਨੂੰ ਵੀ, ਸਿੰਮੂ ਨੂੰ ਵੀ ਐ ਹੋਇਆ ਕਿ ਮੈਨੂੰ ਐ ਲੱਗਿਆ ਉਹਨੂੰ ਕਿ ਮੇਰਾ ਕੋਈ ਆਪਣਾ ਮਿਲ ਗਿਆ ਮੈਨੂੰ, ਉਹ ਵੀ ਖੁਸ਼ ਹੈ ਹੁਣ।
ਹਾਂ।
ਪਹਿਲਾਂ ਮੈਨੂੰ ਬੜੀ ਟੈਨਸ਼ਨ ਸੀ ਸਿਮਰਨ ਦੀ, ਚਲੋ ਹੁਣ ਕੋਈ ਗੱਲ ਨਹੀਂ, ਹੁਣ ਮੈਨੂੰ ਤੁਹਾਡੇ ਹੁੰਦਿਆਂ ਕੋਈ ਟੈਨਸ਼ਨ ਨਹੀਂ। ਇਹ 'ਚੋਂ ਗੰਦ ਹੀ ਬੜਾ ਨਿਕਲ ਰਿਹਾ ਮੇਰੇ ਖਿਆਲ ਤੋਂ, ਹਨਾ। ਤੇ ਅੱਜ ਬਾਸੀ ਸਾਹਿਬ ਘਰੇ ਨੇ, ਉਹ ਦੇਖੋ ਬੋਡੀ ਦੁਖਣ ਲੱਗ ਪਈ। ਓ ਠੰਡਾ ਪਾਣੀ ਮੰਮਾ ਲਿਆ ਕੇ ਦੇਂਗਾ?
ਹੂੰ।
ਗਰਮ ਕਰਨਾ ਹੈ, ਖਾਂਸੀ ਹੋਈ ਜਾਂ ਗਰਮ ਪੀ ਲੈ ਜਾ ਕੇ।
ਲਿਆ ਦੇ ਠੰਡਾ, ਲਿਆ ਦੇ, ਕੋਈ ਗੱਲ ਨੀ।
ਇਹਨੇ ਮੰਮਾ ਨੂੰ ਪਾਣੀ ਦੇਖੋ ਕੱਚ ਲਿਆ ਕੇ ਦਿੱਤਾ
ਭਾਂਡੇ ਮੁੱਕ ਗਏ ਸਾਡੇ ਘਰੇ।
ਟਿਫਨ 'ਚ। ਫਤਿਹ, ਗਗਨ ਪਹਿਲਾਂ ਨਾ ਇਹਦਾ ਜੂੜਾ ਕਰ, ਫਿਰ ਰੋਟੀ ਬਣਾਈ। ਪਹਿਲਾਂ ਇਹਦਾ ਜੂੜਾ ਕਰ ਲੈ, ਕੰਘੀ ਕਰ ਦੇ, ਠੀਕ ਹੈ।
ਹਾਂ ਫਤਿਹ, ਤੂੰ ਨਾਲੇ ਤੁਸੀਂ ਨਾ ਉਹ ਕਰੋ, ਪਾਪਾ ਨੂੰ ਕਿਹਾ ਪਾਣੀ ਪੂਣੀ ਕਰੋ, ਇਹ ਨਹਾਣ।
ਫਤਿਹ, ਕੱਪੜੇ ਪਏ ਨੇ ਇਹਦੇ 'ਚ, ਬਾਹਰ ਕੱਢ ਦੋ।
ਕਿਹੜੇ ਕੱਪੜੇ?
ਵਾਸ਼ਿੰਗ ਮਸ਼ੀਨ 'ਚ ਕੱਪੜੇ ਪਏ, ਕਹਿੰਦਾ ਕਹਿੰਦਾ ਕੱਪੜੇ ਪਏ।
ਹੋ ਹੀ ਨਹੀਂ ਸਕਦਾ, ਮੈਂ ਰਾਤੀ ਖਾਲੀ ਕੀਤੀ ਹੈ।
ਲੈ ਓਏ ਝੂਠ।
ਹੋਰ
ਇੱਥੇ ਹੀ ਆਪਾਂ ਮੇਥੇ ਧੋਣ ਲੱਗ ਪਏ। ਗਗਨ, ਉਰੇ ਹੀ ਚੁੱਲ੍ਹਾ ਰੱਖੀ, ਉਰੇ ਹੀ ਰੋਟੀ ਬਣਾ ਲਈ ਆਪਾਂ।
ਕਿੱਥੇ?
ਇੱਥੇ ਹੀ।
ਅੱਛਾ।
ਇੱਕ ਚੁੱਲ੍ਹਾ ਲੈ ਆਉਂਦੇ ਆ। ਕਿ ਨਹੀਂ?
ਉਹ ਤਾਂ ਬਣਾਉਣੀ ਚਾਹੀਦੀ, 24 ਘੰਟੇ ਗੈਸ ਤੇ ਲੱਗੇ ਰਹਿੰਦੇ ਹਨਾ।
ਹੋਰ ਬਹਿ ਕੇ ਬੰਦੇ ਨੂੰ ਬਣਾਉਣੀ ਚਾਹੀਦੀ, ਸਿਆਲ 'ਚ ਤਾਂ ਬਣਾਵੇ।
ਹੋਰ।
ਗਗਨ, ਪਹਿਲਾਂ ਇਹਦਾ ਜੂੜਾ ਜਾੜਾ ਵਿਚਾਰੇ ਦਾ ਕਰਦੇ, ਕਿਉਂ ਇਹ ਮੰਗਤਾ ਬਣਾ ਰੱਖਿਆ।
ਕੋਈ ਨਹੀਂ, ਕੋਈ ਨਹੀਂ, ਕੁਛ ਨਹੀਂ ਹੁੰਦਾ।
ਆ ਦੇਖੋ।
ਲਓ ਜੀ, ਇਧਰ ਗਗਨ ਨੇ ਆਟਾ ਉਟਾ ਗੁੰਨਤਾ। ਢਿੱਲਾ ਨਹੀਂ ਤੇ ਨਹੀਂ ਹੋ ਗਿਆ?
ਅੰਮਾ, ਆ ਦੇਖੋ ਗਾਇਸ, ਗਾਇਸ,
ਥੋੜਾ ਜਿਹਾ ਵੇਸਣ ਪਾਣਾ ਸੀ ਵਿੱਚ ਨਾ, ਗਲਤੀ ਹੋ ਗਈ।
ਵੇਸਣ ਪਾਲਾ, ਹੁਣ ਪਾਲਾ
ਆ
ਨਹੀਂ, ਫਿਰ
ਜਾਂ ਲੂਣ ਮਿਰਚ?
ਦੇਖੋ, ਆ ਦੇਖੋ।
ਜ਼ਿਆਦਾ ਇੰਨਾ ਮਟੀਰੀਅਲ ਬਣ ਜਾਣਾ, ਕੀ ਕਰਾਂਗੇ ਇਹਦਾ?
ਖਾ ਲੈਣੇ ਨੇ। ਕੀ ਵਾਲਾ ਸਾਡੇ ਘਰੇ ਆਇਆ।
ਢੋਲਕੀ, ਢੋਲੀ, ਢੋਲੀ, ਢੋਲੀ।
ਕੀ ਕੀ ਪਾਇਆ ਜੀ, ਦੱਸੋ ਨਾ, ਇੰਗਰੀਡੀਅੰਟਸ ਦੱਸੋ।
ਲੂਣ, ਮਿਰਚ, ਸ਼ਮਾਲਾ ਤੇ ਬਸ।
ਹੂੰ ਹੂੰ ਬਸ।
ਸ਼ੋਲੂ।
ਬਾਕੀ ਸਮਾਨ ਤੁਹਾਨੂੰ ਦਿਖਾਤਾ ਸੀ, ਮੇਥੇ,
ਪਾਲਕ।
ਸ਼ੋਲੂ ਭਾਈ, ਇੱਕ ਸ਼ੋਲੂ।
ਧਨੀਆ ਤੇ ਪਾਲਕ ਤੇ ਮੇਨ ਚੀਜ਼ ਆਟਾ।
ਥੋੜਾ ਜਿਹਾ ਗਗਨ ਪਾ ਲਿਆ ਵੇਸਣ, ਨਾਲੇ ਥੋੜਾ ਜਿਹਾ ਲੂਜ਼ ਵੀ ਆਟਾ ਆ।
ਵੇਸਣ ਕਿੱਥੇ ਪਿਆ?
ਵੇਸਣ ਉਹ ਡੱਬੇ ਚ ਉਦੋਂ ਕੜੀ ਨਹੀਂ ਬਣਾਈ ਤੂੰ?
ਹਾਂ।
ਮਾਂ ਪੁੱਤ ਕੰਮ ਲੱਗੇ ਨੇ ਵਿਚਾਰੇ। ਇਹ ਦੋ ਸ਼ੈਫ ਲਿਆਂਦੇ ਅਸੀਂ ਨਵੇਂ।
ਇਹੀ ਵੀ ਸ਼ੈਫ ਪੰਮਲ ਦੀ, ਤੁਸੀਂ ਸ਼ੈਫ ਰੱਖਿਆ, ਇਹ ਵੀ ਸ਼ੈਫ ਰੱਖੇ ਹੋਏ ਨੇ, ਐਡੀ ਕੋਈ ਗੱਲ ਨਹੀਂ ਹੈਗੀ ਮਾੜੀ ਮੋਟੀ।
ਹਾਂ, ਪੰਮਲ ਦੀਦੀ ਤੁਸੀਂ ਪੰਮਲ ਦੀਦੀ, ਤੁਸੀਂ ਉਹੀ ਨਾ ਕਹੀ ਜਾਓ ਅਸੀਂ ਸ਼ੈਫ
ਜਿਹੜੇ ਰੈਸਟੋਰੈਂਟ 'ਚ ਬੰਦੇ ਰਹਿੰਦੇ ਨੇ ਨਾ,
ਤੁਸੀਂ ਉਹ ਨਾ ਕੋਈ ਸ਼ੈਫ ਰੱਖੇ, ਸ਼ੈਫ ਰੱਖਿਆ ਵੇਖੋ ਇੱਧਰ।
ਰੱਖੇ।
ਜਿਹੜੇ ਰੈਸਟੋਰੈਂਟ 'ਚ ਬੰਦੇ ਰਹਿੰਦੇ ਨੇ ਨਾ, ਇੱਕ ਕੁੜੀ ਇੱਕ ਮੁੰਡਾ, ਉਹਨਾਂ ਨੂੰ ਇੱਕ ਵੱਡੀ ਦੀ ਕੈਦ ਕੈਦ।
ਇੱਧਰ ਤਕੜਾ ਸ਼ੈਫ ਹੈ ਛੋਟਾ। ਇੱਕ ਲੈ ਭਾਈ ਅਸੀਂ ਸ਼ੈਫ ਰੱਖੇ, ਇੱਕ ਕੁੜੀ ਇੱਕ ਮੁੰਡਾ, ਤੁਸੀਂ ਦੋਨੇ ਮੁੰਡੇ ਰੱਖੇ ਨੇ ਹੈਂ।
ਹਾਂ ਹਾਂ, ਤੁਸੀਂ ਵੀ ਆਪਣੇ ਸ਼ੈਫ ਨੂੰ ਆਪਣਾ ਜਵਾਕ ਨਾਲ ਲੈ ਕੇ ਆਵੋ।
ਹਾਂ, ਡੱਬੇ 'ਚ, ਡੱਬੇ 'ਚ ਗਗਨ, ਡੱਬੇ 'ਚ, ਡੱਬੇ 'ਚ। ਉਦੋਂ ਕੜੀ ਨਹੀਂ ਬਣਾਈ ਤੂੰ, ਭੁੱਲ ਗਈ ਹੈ?
ਬਣਾਈ ਤੇ ਹੈਗੀ ਕਿਹੜੇ ਫਤਿਹ ਹੈ ਇੱਧਰ ਪੁੱਤ।
ਫਿਰ ਇੱਧਰ ਇਸ ਪਾਸੇ ਹੋਣੀ, ਫਤਿਹ ਨੂੰ ਇੱਧਰ ਕਰਨਾ। ਵੀ ਹੁਣ ਗਗਨ ਕਹਿੰਦੀ ਥੋੜਾ ਜਿਹਾ ਆਪਾਂ ਵੇਸਣ ਪਾ ਲੈਣੇ। ਦੇ ਲੋ, ਸ਼ੈਫ ਐਡਾ ਤਗੜਾ ਆਪੇ ਹੀ ਡੱਬਾ ਖੋਲਣ ਡਿਆ, ਮੈਨੂੰ ਨਹੀਂ ਕਹਿ ਰਿਹਾ ਤੂੰ ਖੋਲ ਦੇ।
ਤਨਖਾਹ ਲੈਣਾ ਫਿਰ ਮੈਂ ਖੋਲੀ ਨਹੀਂ, ਖੁੱਲਣ ਹੀ ਨਹੀਂ ਦਿਆ, ਹੋਰ ਟਾਈਟ ਹੋ ਗਿਆ ਸਗੋਂ।
ਹੁਣ ਲੈ ਖੁੱਲ ਗਿਆ। ਥੋੜਾ ਜਿਹਾ ਵੇਸਣ ਪਾਣਾ ਗਗਨ ਆਂਦੀ, ਇਹਦਾ ਟੇਸਟ ਵਧੀਆ ਆ ਜਾਊਗਾ। ਲੂਣ ਨਾ ਘਟ ਜੇ ਫਿਰ।
ਕੋਈ ਨਹੀਂ, ਫਿਰ ਲੂਣ ਹੋਰ ਪਾ ਲਾਂਗੇ, ਲੂਣ ਕਿਹੜਾ ਮੁੱਕ ਗਿਆ।
ਲਓ ਜੀ, ਇਹ ਮਿੱਸੀਆਂ ਰੋਟੀਆਂ ਆਪਾਂ ਕਹਿ ਦਿੰਦੇ ਆ। ਬਸ ਬਸ ਬਸ, ਵਾਧੂ। ਕਾਹਦੇ ਨਾਲ, ਚਾਹ ਨਾਲ ਕਿ ਦਹੀਂ ਨਾਲ?
ਹੂੰ, ਦਹੀਂ ਵੀ ਪਿਆ ਹੈ, ਜੇ ਕਿਤੇ ਚਾਹ ਪੀਣੀ ਹੋਈ ਤੇ।
ਚਾਹ ਨਾਲ ਕਿ ਦਹੀਂ? ਹਰਨੀਤ ਦੀਦੀ ਆਓ, ਖਾਓ ਪਰੌਂਠੇ ਸਾਡੇ।
ਅੱਛਾ, ਮੈਂ ਕਿਤੇ ਹਰਨੀਤ ਦੀਦੀ ਦੀ ਵੀਡੀਓ ਕਾਲ ਆ ਗਈ।
ਨਹੀਂ ਨਹੀਂ, ਵੀਡੀਓ ਕਾਲ ਨਹੀਂ, ਮੈਂ ਇੱਥੇ ਕਹਿ ਰਹੀ ਹਾਂ, ਹਰਨੀਤ ਦੀਦੀ ਆਓ ਪਰੌਂਠੇ ਖਾਓ ਸਾਡੇ ਕੋਲ ਆਓ, ਤੁਹਾਨੂੰ ਅਸੀਂ ਪਰੌਂਠੇ ਖਵਾਈਏ ਪਾਲਕ ਵਾਲੇ, ਮੇਥੇ ਵਾਲੇ, ਧਨੀਏ ਵਾਲੇ।
ਮਾਰੋ ਹੋਣਗੇ ਤੇ ਇੰਡੀਆ ਗੇੜਾ।
ਹਾਂ ਬਸ ਹੁਣ ਤਾਂ ਮਾਰੋ ਛੇ ਛੇਤੀ ਇੰਡੀਆ ਗੇੜਾ। ਗਗਨ ਆ ਤਾਂ ਤੂੰ ਲੂਣ ਦਾ ਨਹੀਂ ਨਾ ਧੱਕਾ ਹੀ ਕਰ ਛੱਡਿਆ।
ਹਲਦੀ ਤੇ ਹੈ ਹੀ ਨਹੀਂ, ਮੈਂ ਲੂਣ ਹੀ ਭਰ ਦੇ।
ਨਹੀਂ ਤੂੰ ਪਾਗਲ ਹੈ।
ਖਤਮ ਹੋ ਗਿਆ ਸੀ ਲੂਣ, ਮੈਂ ਲੂਣ ਹੀ ਪਾ ਰਹੀ ਚ।
ਲੂਣ ਦਾ ਆ ਉੱਤੋਂ ਨਾ ਆ ਮੇਰੀ ਮੰਮੀ ਨੇ ਇੱਕ ਹੋਰ ਕੰਮ ਕੀਤਾ ਇਹ 'ਚ, ਤਿੰਨਾਂ 'ਚ ਮਿਰਚਾਂ ਹੀ ਪਾਤੀਆਂ ਕਿ ਇੱਕ ਹਲਦੀ ਵੀ ਹੈ ਨਹੀਂ, ਨਾ ਮਸਾਲਾ ਨਾ ਜੀਰਾ।
ਕੋਈ ਚੱਕਰ ਨਹੀਂ, ਉਹ ਪਿਆ ਸਾਈਡਾਂ ਤੇ, ਉੱਥੇ ਚੁੱਕ ਲੈਣਾ।
ਹਾਂ ਬਸ ਇਹੀ ਕੰਮ ਕਰੋ।
ਆਹ ਬੜਾ ਚੱਕਰ, ਆਟੇ 'ਚ ਲੂਣ ਚੈੱਕ ਕਰਨਾ ਹਨਾ।
ਆਹ ਦੇਖੋ ਬੰਦਾ ਫੜ ਲਿਆ ਜੂੜਾ ਕਰਨ ਵਾਸਤੇ।
ਓਏ ਬਸ ਵਲੌਗ ਬੰਦ ਕਰੋ, ਮੈਂ ਨਹੀਂ ਹੋਇਆ।
ਗਗਨ ਕੰਬਲ ਲਿਆ ਕੇ ਸਿੱਟਿਆ, ਦੱਸ ਕਿੰਨੀ ਕੁ ਠੰਡ ਪੈ ਰਹੀ ਹੈ।
ਉਹੀ ਵਾਸਤੇ
ਹੈਂ, ਕਹਿੰਦਾ ਮੈਂ ਕੰਬਲ ਦੇ ਵਿੱਚ ਵੜ ਕੇ ਨਾ ਤੇ ਲੰਮੇ ਪੈਣਾ।
ਲੈਪਟਾਪ ਨਹੀਂ ਦਿਖ ਰਿਹਾ।
ਲੈਪਟਾਪ ਨਹੀਂ ਦੇਖ ਰਿਹਾ।
ਉਹ ਲੈਪਟਾਪ ਦੇ
ਫੜ ਲਿਆ, ਫੜ ਲਿਆ ਮੁਰਗਾ ਫੜ ਲਿਆ। ਬਸ ਅੱਜ ਆਪਾਂ ਨੇ ਵੇਖ ਮੁਰਗਾ ਫੜ ਲਿਆ।
ਇਹ ਤਾਂ ਅਭੀ ਵੀ ਜਮਾ ਪੜਾ ਹੈ ਰੇ।
ਠੰਡ ਬਹੁਤ ਆ, ਪਿੱਛੇ ਰੱਖ ਥੋੜਾ ਜਿਹਾ ਫਰਸ਼ ਤੇ ਇਹਨੂੰ ਸੇਕ ਲੱਗੇ।
ਓਏ ਮੈਂ ਨਹੀਂ ਹੋਣਾ।
ਨਹੀਂ ਤਾਂ ਗਰਮ ਪਾਣੀ ਪਾ ਕੇ ਕਰ ਲਿਆ ਇਹਨੂੰ, ਪਿਘਲਾ ਲਿਆ ਤੇਲ ਨੂੰ, ਜੇ ਜ਼ਿਆਦਾ ਕਾਹਲੀ ਹੈ ਤਾਂ। ਪਤਾ ਕੀ ਹੋ ਗਿਆ, ਜੂੜਾ ਹੋ ਰਿਹਾ ਨਾ ਵਧੀਆ, ਤੇਰੀ ਮਾਲਿਸ਼ ਮੂਲਸ਼ ਸਿਰ ਦੀ ਕਰ ਇਹਦੇ ਦੀ। ਇਹ ਬਣ ਗਏ ਨੇ ਆਪਣੇ, ਨਾਲ ਦਹੀਂ। ਮੈਂ ਰੋਟੀ ਖਾ ਲਈ, ਮੈਨੂੰ ਬਾਅਦ ਚੇਤਾ ਆਇਆ।
ਬਹੁਤ ਟੇਸਟੀ ਬਣੇ ਨੇ ਗਗਨ ਪਰੌਂਠੇ, ਵਾਕਈ ਬੜੇ ਟੇਸਟੀ ਬਣੇ। ਗਗਨ ਵਿਚਾਰੀ ਨੂੰ ਐਪਰਨ ਲਾਉਣ ਦਾ ਟਾਈਮ ਨਹੀਂ ਲੱਗਿਆ।
ਫਿਰ ਉਹ ਸਾਰਾ ਆਟਾ ਆਟਾ ਜਿਹਾ ਲੱਗ ਜਾਂਦਾ ਏਦਾਂ।
ਪਹਿਲਾਂ ਇਹਨੇ ਸਾਨੂੰ ਸਾਰਿਆਂ ਨੂੰ ਖਵਾਈ, ਹੁਣ ਵਿਚਾਰੀ ਲਾਸਟ ਤੇ ਆਪ ਖਾ ਰਹੀ ਹੈ।
ਅੱਜ ਮੱਦਾ ਡਾ ਹੋ ਗਿਆ ਬਿਮਾਰ।
ਹਾਂ, ਅੱਜ ਦਮਨ ਬਿਮਾਰ ਹੋ ਗਈ ਵਿਚਾਰੀ, ਮੌਸਮ ਚੇਂਜ ਹੋ ਰਿਹਾ ਉਹਦੇ ਕਰਕੇ।
ਉੱਠ ਮੱਦੇ ਨਾਲ।
ਉੱਠ ਮੇਰੇ ਪੁੱਤ, ਨਹਾ ਖੜਾ ਹੋ।
ਖੜੀ ਹੋ, ਕੰਮ ਕਰ।
ਮਾਸੀ ਮੇਰੇ ਵੀ ਲੜ ਪਈਆਂ।
ਚੱਲ।
ਨਹੀਂ, ਕੰਨੀ ਬੰਨ ਕੇ ਦੋ।
ਹੁਣ ਕੰਨੂ ਹੁਣ ਤੈਨੂੰ ਮੈਂ ਕਿੱਥੋਂ ਬਣ ਕੇ ਦੇਵਾਂ?
ਲਓ ਜੀ, ਤੁਸੀਂ ਕੱਲ ਕਮੈਂਟ ਆਇਆ ਸੀ ਨਾ, ਕਹਿੰਦੇ ਕਿ ਫਤਿਹ ਨੂੰ ਘਰੇ ਬਣਾ ਦਿਆ ਕਰੋ ਕਾਈਟ, ਤੇ ਆਹ ਦੇਖੋ ਗਗਨ ਨੇ ਕਿੰਨਾ ਵਧੀਆ ਕੰਮ ਕੀਤਾ। ਗਗਨ, ਤੂੰ ਦੁਕਾਨ ਖੋਲ ਲੈ ਗਗਨ ਕਾਈਟ ਬਣਾਉਣ ਦੀ।
ਉੱਡਣਾ ਇਹ ਹੈ ਨਹੀਂ। ਆਹੋ, ਗਗਨ ਗੁੱਡੀਆਂ ਵਾਲੇ।
ਹਾਂ।
ਆ ਏਦਾਂ ਬੋਲਣਾ ਲੋਕ, ਮੈਂ ਏਦਾਂ ਕਹੂੰਗੀ ਸੀ, ਮੈਂ ਪਤੰਗ ਵੇਚ ਮੈਂ ਗਗਨ ਦੇ ਸਸਤੇ ਸਸਤੇ ਪਤੰਗ।
ਓਏ, ਕਿੰਨਾ ਸੋਹਣਾ ਪਤੰਗ ਬਣਾਇਆ ਗਗਨ ਨੇ।
ਸਸਤੇ ਥੋੜਾ ਹੀ, ਮਹਿੰਗਾ ਵੇਚਿਆ ਕਰਾਂਗੇ। ਮਿਹਨਤ ਤੇ ਦੇ ਲੈ ਕਿੰਨੀ ਲੱਗਣ ਦੀ।
ਲੈ ਗਗਨ
ਇੱਧਰ
ਦਿਖਾ।
ਪੂਸਲ ਵੀ ਲੱਗੀ ਹੈ ਪਿੱਛੇ।
ਉਹ ਕਿੰਨਾ ਘੈਂਟ ਬਣਾਇਆ ਗਗਨ, ਬਹੁਤ ਸੋਹਣਾ, ਪਿੱਛੇ ਪੂਛ ਵੀ ਲਾਈ ਗਗਨ ਨੇ।
ਪੂਸਲ ਵੀ ਲੱਗ ਗਈ।
ਫਤਿਹ, ਉੜਨਾ ਨਹੀਂ ਇਹ।
ਚਲੋ ਹੁਣ ਉਡਾਓ।
ਸ਼ਾਇਦ ਉੱਡੂਗਾ।
ਕਿਉਂ? ਇਹਨੇ ਨਾ ਪੇਜ ਅਕਸਰ ਉਹਦਾ ਲੈ ਲਿਆ।
ਦਮੂ ਇੱਥੇ ਆ ਤੇ ਮੋੜੀ ਕੈਂਚੀ ਨਾਲ ਕਰਨੀ ਪੈਣੀ ਹੈ।
ਨਹੀਂ, ਇਹਨੇ ਪੇਜ ਉਹ ਲੈ ਲਿਆ ਡਰਾਇੰਗ ਦਾ, ਤੇ ਹੈਵੀ ਹੈ ਗਗਨ। ਲੋ ਜੀ, ਜਿਹਨੇ ਪਤੰਗ ਬਣਾਣੇ ਤੇ ਤੁਸੀਂ ਸਾਡੇ ਘਰੇ ਪਹੁੰਚ ਸਕਦੇ ਹੋ ਤੇ ਪਤੰਗ ਬਣਾ ਸਕਦੇ ਹੋ।
ਸਾਡੇ ਨਾਲ ਕੰਟੈਕਟ ਕਰੋ,
ਕੰਟੈਂਟ ਕਰੋ, ਨੰਬਰ ਹੈਗਾ 98141 98141।
ਪਰ ਕੰਟੈਂਟ ਜ਼ਰੂਰ ਕਰਿਓ।
ਤੁਸੀਂ ਕੀ ਕੀਤਾ?
ਕੰਟੈਂਟ ਨਹੀਂ, ਕੰਟੈਕਟ।
ਨਹੀਂ ਨਹੀਂ, ਕੰਟੈਂਟ ਜ਼ਰੂਰ ਕਰਿਓ ਸਾਡੇ ਨਾਲ, ਠੀਕ ਹੈ?
ਕੰਟੈਕਟ ਨਹੀਂ ਅਸੀਂ ਕਹਿਣਾ, ਕੰਟੈਂਟ ਹੀ ਕਹਿਣਾ ਸੀ। ਕੰਟੈਂਟ ਹੀ ਕਹਿਣਾ ਅਸੀਂ ਤਾਂ, ਕੰਟੈਂਟ ਕੰਟੈਕਟ ਨਹੀਂ ਕਹਿਣਾ, ਕੰਟੈਂਟ ਹੀ ਕਹਿਣਾ।
ਕੰਟੈਕਟ ਨਹੀਂ ਕਹਿਣਾ, ਅਸੀਂ ਕਹਿਣਾ ਕੰਟੈਂਟ ਕਰਿਓ।
ਮੈਂ ਇੱਥੇ ਨਾ ਕਰੋ, ਇੱਥੇ ਜੀ ਕਰ ਦੋ।
ਨੰਬਰ ਹੈਗਾ ਜੀ 98 98 98 98 98 98, ਨਾ 98 92 ਨਾ, ਫਿਰ ਕੀ ਕਹਿੰਦੇ, ਨਾ ਲੱਗੇ ਨਾ ਲੱਭੇ।
ਪੁੱਤ, ਉੱਥੇ ਫਿਰ ਕਿੱਦਾਂ ਵੱਜੂਗੀ? 98 190, ਨਾ ਲੱਗੇ ਤੇ ਨਾ ਲੱਭੇ।
ਲੱਭੇ, ਹਾਂ। ਲੋ ਗਗਨ ਨੇ ਦੱਸਤਾ ਵੀ।
ਜਾਂ ਕੈਂਚੀ ਲਿਆ ਪੁੱਤ, ਕੈਂਚੀ ਨਾਲ ਗੱਲ ਕਰਨੀ।
ਦੇਣਾ ਅੰਮਾ, ਇਸ ਤਰ੍ਹਾਂ ਕਰ ਦੋ।
ਜਾਓ ਗਗਨ, ਇੱਕ ਮਿੰਟ ਦਿਖਾਓ ਚੰਗੀ ਤਰ੍ਹਾਂ ਪਤੰਗ ਮਾੜਾ ਜਿਹਾ, ਇੱਧਰ ਚਾਨਣਾ ਪਾਓ। ਲਓ ਜੀ, ਗਗਨ ਨੇ ਤੇ ਆਪਣਾ ਹੋਮਮੇਡ ਕਾਈਟ ਤਿਆਰ ਕੀਤਾ, ਬਹੁਤ ਸੋਹਣਾ। ਥੋੜਾ ਕਲਰ ਵੀ ਕਰ ਦੇ ਗਗਨ ਇਹਨੂੰ।
ਕੁਛ ਹੋਰ ਨਾ ਕਰਦਾ ਫਤਿਹ, ਜਾਂ ਕੈਂਚੀ ਲੈ ਕੇ ਆ।
ਇੱਕ ਉਹ ਬੰਦਾ ਬੈਠਾ ਫੋਨ ਚਲਾ ਰਹੇ ਨੇ ਤੇ ਇੱਧਰ ਮੇਰੇ ਕੋਲੋਂ ਨਾ ਮੇਰੇ ਕੋਲ ਗੱਲਾਂ ਸੁਣ ਲਈਆਂ।
ਏਦਾਂ ਕਰਦੇ ਆ ਪਤੰਗ ਤੇ ਨਾ ਏਦਾਂ ਲਿਖ ਕੇ ਨਾ ਉਹ ਯਾਰ
ਮੈਂ ਵਲੌਗਿੰਗ ਕਰਨ ਡਈ, ਆਪ ਫੋਨ ਤੇ ਗੇੜਾ ਤੇ ਗੇੜਾ, ਇੱਧਰ ਵੇਖਣ ਨਹੀਂ ਡਏ ਹੁਣ।
ਨੀ ਦੇ ਦੇ ਗੇੜਾ।
ਮੈਂ ਕਹਿ ਰਹੀ ਕਿ ਮੈਂ ਵਲੌਗ ਬਣਾ ਰਹੀ ਹਾਂ ਤੇ ਤੁਸੀਂ ਫੋਨ ਤੇ ਦੇ ਤੇਰੇ ਦੀ ਲੈ ਤੇਰੇ ਲੱਗੇ ਪਏ ਹੋ ਹੈਂ।
ਤੇ ਰੌਣਕ ਮੇਲਾ ਚੱਲਦਾ ਹੀ ਰਹਿੰਦਾ ਇੱਦਾਂ ਤਾਂ।
ਮੰਮਾ, ਸਾਨੂੰ ਮੰਮਾ, ਤੁਹਾਨੂੰ ਇੱਕ ਹਾਸੇ ਵਾਲੀ ਗੱਲ ਦੱਸਾਂ?
ਰੌਣਕ ਮੇਲਾ ਵਲੌਗ ਬਣਾਓ, ਹਾਂ, ਰੌਣਕ ਮੇਲਾ ਚੱਲੇ। ਹਾਂਜੀ।
ਇਹ ਵਾਲੇ ਪਤੰਗ ਤੇ ਅਸੀਂ ਲਿਖਦਾ, ਪਾਪਾ ਯਾਰ ਜਲਦੀ ਆਓ, ਅਸੀਂ ਇਹਨੂੰ ਪੁਰਤਗਾਲ ਭੇਜਾਂਗੇ, ਪਾਪਾ ਕੋਲ ਕੋਈ ਨਹੀਂ ਰੁਕਣਾ।
ਆਏ ਇੱਥੇ ਲੈ ਤਾਂ ਮਿਸ you ਪਾਪਾ, ਆ ਜਾਓ ਪਾਪਾ, ਹਨਾ।
ਫਿਰ ਅਸੀਂ ਪੂਰੇ ਉੱਤੇ ਉੱਤੇ ਲਾ ਕੇ ਫਿਰ ਉੱਤੇ ਪੁਰਤਗਾਲ ਭੇਜ ਦਾਂਗੇ, ਫਿਰ ਕੱਟ ਦਾਂਗੇ।
ਹਾਂ, ਚੱਲ ਗਗਨ, ਲਿਖ ਦੇ ਉੱਤੇ ਕਿ ਮਿਸ you Balwinder ਪਾਪਾ, ਤੇ ਕਹਿ ਆ ਜਾਓ ਪਾਪਾ ਇੰਡੀਆ ਆ ਜਾਓ, ਸਾਨੂੰ ਲੈ ਜਾਓ, ਹਨਾ।
ਚੱਲ ਲਿਖਦਾ ਲਿਖਦਾ।
ਹੈ ਫਤਿਹ?
ਇੰਡੀਆ ਤੋਂ ਜ਼ਿਆਦਾ ਹੀ ਗੰਦਾ ਨਹੀਂ ਹੈ।
ਤੂੰ ਨਾ ਕੋਈ ਗੱਲ, ਗੱਲਾਂ ਸੁਣ ਰਹੇ ਇਹਦੀਆਂ।
ਆਪਣਾ ਦੇਸ਼ ਸਭ ਤੋਂ ਵਧੀਆ ਦੇਸ਼ ਹੈ।
ਹਾਂ,
ਕੀ ਵਧੀਆ ਦੇਸ਼ ਹੈ ਇੱਕ ਕੋਈ ਘੈਂਟ ਦੇਸ਼ ਹੈ।
ਵਰਲਡ ਦਾ ਸਭ ਤੋਂ ਘੈਂਟ ਦੇਸ਼ ਹੈ। ਹੋਰ ਇੱਥੇ ਧੁੱਪ ਵੀ ਨਿਕਲਦੀ ਹੈ ਤੇ ਠੰਡ ਵੀ ਹੁੰਦੀ ਹੈ ਤੇ ਗਰਮੀ ਵੀ ਹੁੰਦੀ ਹੈ, ਸਾਰਾ ਕੁਝ ਹੁੰਦਾ ਉਰੇ।
ਜਿੱਥੇ ਪਤੰਗ ਨਹੀਂ ਮਿਲ ਰਹੇ ਫਤਿਹ ਨੂੰ। ਨਹੀਂ ਨਹੀਂ, ਤੁਸੀਂ ਗੱਲ ਨਹੀਂ ਸਮਝੇ। ਉਹ ਕਹਿੰਦਾ ਇਹ ਦੇਸ਼ ਤਾਂ ਨਹੀਂ ਵਧੀਆ, ਮੈਨੂੰ ਪਤੰਗ ਨਹੀਂ ਮਿਲਦੇ ਪਏ।
ਅੱਛਾ ਅੱਛਾ, ਬਾਹਰਲੇ ਮੁਲਕਾਂ ਤਾਂ ਬਿਲਕੁਲ ਪਤੰਗ ਹੀ ਨਹੀਂ ਉਡਾਉਂਦੇ ਉੱਥੇ ਤਾਂ।
ਹਾਂ, ਇਹਨੂੰ ਜੇ ਨਹੀਂ ਉੱਥੇ ਜ਼ਿਆਦਾ।
ਆਪਣੇ ਆ ਦੇਖੋ,
ਉੱਥੇ ਬੀਚ ਤੇ ਟੰਗਦੇ ਪਤੰਗ।
ਉੱਥੇ ਨਾ ਦਰਖਤ ਹੈਗੇ, ਉੱਥੇ ਖੁੱਲੀ ਜਗ੍ਹਾ, ਨਾ ਤਾਰ ਹੈਗੀ।
ਹਾਂ,
ਹਾਂ, ਅੜਨਾ ਨਹੀਂ ਹੈਗੀ ਡੋਰ ਕਾਹੇ ਚ ਵੀ ਨਾ।
ਉਹ ਤਾਂ ਸਿਰਫ ਜ਼ਿਆਦਾ ਤੋਂ ਜ਼ਿਆਦਾ ਸਮੁੰਦਰ ਹੀ, ਡੁੱਬ ਹੀ ਜਾਵਾਂਗੇ ਭੱਜਦੇ, ਹੋਰ ਕੁਛ ਨਹੀਂ ਹੁੰਦਾ।
ਮਰੋਗੇ ਤੇ ਪਤੰਗ ਫੜਦੇ ਫੜਦੇ ਸਮੁੰਦਰ 'ਚ ਡੁੱਬ ਜਾਓਗੇ।
ਡੁੱਬ ਹੀ ਜਾਵਾਂਗੇ ਵੱਧ ਤੋਂ ਵੱਧ ਕੀ, ਦੋ ਤਿੰਨ ਗੋਤੇ ਆ ਜਾਣਗੇ।
ਟੁੱਟੀ ਜਾਂਦਾ ਛੱਡਾ, ਟੁੱਟੀ ਜਾਂਦਾ, ਅਸੀਂ ਕੀ ਕਰਨਾ?
ਹੋਰ
ਹਾਂ, ਮਤਲਬ ਜਿਹੜੇ ਟੁੱਟ ਗਏ ਉਸ।
ਜੇ ਟੁੱਟ ਗਿਆ ਫਿਰ ਅਸੀਂ ਨਹਾਈ ਜਾਵਾਂਗੇ ਟਾਈਮ ਪਾਸ।
ਆਪਾਂ ਉੱਥੇ ਔਡੀ ਲੈ ਕੇ ਜਾਇਆ ਕਰਾਂਗੇ ਨਾ ਭਰ ਕੇ ਪੂਰੀ ਪਤੰਗਾਂ ਦੀ।
ਹਾਂ, ਬਸ ਉੱਥੇ ਹੀ ਉਡਾ ਕੇ ਆ ਗਏ ਸਮੁੰਦਰ 'ਚ ਹੀ।
ਪੂਰੀ ਉੱਡੀ ਭਰ ਦਾਂਗੇ ਪਤੰਗਾਂ ਨਾਲ ਪੂਰੀ, ਜਿੰਨਾ ਪੈਸਾ ਓਨੀ ਪਤੰਗ।
ਅੱਛਾ, ਠੀਕ ਹੈ।
ਪੈਸਾ।
ਪੈਸਾ।
ਆਪਾਂ ਬਾਹਰੋਂ ਆਰਡਰ ਆਇਆ ਕਿ ਵਧੀਆ ਚਾਹ ਬਣਾਇਓ।
ਅਸੀਂ ਹਮੇਸ਼ਾ ਹੀ ਵਧੀਆ ਬਣਾਉਂਦੇ ਹਾਂ।
ਮਿੱਠਾ ਘੱਟ ਪਾਇਓ ਤੇ ਅਦਰਕ ਉਦਰਕ ਪਾ ਦਿਓ ਵਧੀਆ ਮੰਮਾ ਵਗੈਰਾ ਦੇ।
ਠੀਕ ਹੈ, ਅਦਰਕ ਉਦਰਕ ਵੀ ਘੱਟ ਪਾਉਣਾ ਕਹਿੰਦੇ।
ਅੱਛਾ।
ਸਲਾਈਡ ਹਰ ਚੀਜ਼ ਘੱਟ ਘੱਟ ਹੈ, ਪਰ ਦੁੱਧ 'ਚ ਵੱਧ ਹੋਊਗਾ, ਹਨਾ?
ਹੂੰ।
ਚਲ ਠੀਕ ਹੈ। ਚਾਹ ਪੱਤੀ,
ਨਾਲ ਪਾਪਾ ਦੀ ਡਿਊਟੀ ਲੱਗੀ ਆ, ਮੰਮਾ ਹੁਣੀ ਬਾਹਰ ਬੈਠੇ ਨੇ।
ਚਾਹ ਪੱਤੀ ਆ ਸੀ।
ਚਾਹ ਪੱਤੀ ਸੀ ਤੇ ਪਾਪਾ ਚੀਨੀ ਪਾ ਰਹੇ ਨੇ।
ਲਓ ਜੀ, ਚੀਨੀ ਵੀ ਪੈ ਗਈ। ਤੇ ਲਾਚੀਆਂ ਕਿੱਥੇ ਪਈਆਂ ਨੇ?
ਲਾਚੀਆਂ ਹੈ ਨਹੀਂ ਸ਼ਾਇਦ, ਖਤਮ ਨੇ, ਇਹਨਾਂ 'ਚ ਦੇਖ ਲਓ।
ਖਤਮ ਹੋ ਗਈ। Finish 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 finish. ਚੱਕ ਬਈ,
ਸੈੱਟ ਹੈ।
ਇੱਕ ਹੋਰ ਪਾ ਦਿੰਦੇ ਹਾਂ, ਦੋ ਪਾ ਦਿੰਦੇ ਹਾਂ।
ਪਾ ਦੋ।
ਚਲੋ।
ਤੇ ਇੱਧਰ ਫਤਿਹ ਲੈਪਟਾਪ ਬੰਦ ਕਰਤਾ। ਕਿਉਂ? ਬਸ ਹੁਣ ਕੱਦ ਦੇਖਣ ਲੱਗਾ।
ਹਾਏ, ਤੁਹਾਡੀਆਂ ਐਨਕਾਂ ਇੱਥੋਂ ਕਿਵੇਂ ਬਣਵਾ ਕੇ ਭੇਜਾਂ ਮੈਂ?
ਮੈਂ ਤਾਂ ਇੱਥੇ ਲੰਮੇ ਪਏ ਨੇ ਮਾਸੀ ਤੇ ਆ ਕੀ
ਬਾਜ਼ਾਰ ਜਾਊਂਗੀ।
ਕੀ?
ਕੀ ਕਹਿੰਦਾ?
ਜਾਊਂਗੀ ਬਾਜ਼ਾਰ।
ਕਿੱਥੇ? ਨਹੀਂ ਪੁੱਤ, ਬਾਜ਼ਾਰ ਵੈਸੇ ਤਾਂ ਕੋਈ ਅਨਸਰ ਦਿਖਾਈ ਦੇ ਨਹੀਂ ਰਹੇ।
ਬੱਸ ਚੜੋ ਬਾਜ਼ਾਰ ਤੋਂ, ਇੱਥੋਂ ਬੱਸਾਂ
ਉਹ ਦੇਖੀ।
ਇੱਥੋਂ ਉਹਨਾਂ ਸਾਡਾ ਸਮਾਨ ਨਹੀਂ ਹੁੰਦਾ ਜਿੰਨਾ ਸਾਡਾ ਆਟੋ ਵਾਲਾ ਕਿਰਾਇਆ ਲੈ ਲੈਂਦਾ।
ਲੰਘਦੀਆਂ।
ਅਸੀਂ ਬਾਜ਼ਾਰ ਕੀ ਜਾਣਾ?
ਬਾਜ਼ਾਰ ਆ ਖੜਾ, ਪਰ ਆਟੋ ਵਾਲੇ ਇਹਨਾਂ ਕੋਲ 50-60 ਰੁਪਏ ਆਰਾਮ ਨਾਲ ਡੇਲੀ ਤੇ ਲੈ ਲੈਂਦਾ। ਇਕੱਲੇ ਆਉਣ ਦੇ ਹਨਾ, ਆਉਣ ਜਾਣ ਦੇ ਇੱਕ ਹੋ ਗਏ 120 ਰੁਪਏ, 100 ਰੁਪਈਆ, 100 ਰੁਪਈਆ ਕਿਰਾਇਆ ਲੱਗਦਾ ਇਹਨਾਂ ਦਾ।
ਆਉਣ ਆਉਣ ਦੇ। ਹੋਰ 100 ਰੁਪਏ ਦੇ ਹੀ ਚਾਰ ਵਾਲੀ ਗੋਲਗੱਪੇ ਖਾ ਲਈਏ।
ਹੂੰ।
ਫਿਰ ਐਂ ਕਰੋ, ਹੌਲੀ ਹੌਲੀ ਤੁਰ ਤੁਰ ਕੇ ਤੁਰ ਜਾਓ।
ਹੋਰ
ਲਓ ਜੀ ਬਾਈ, ਗਰਮਾ ਗਰਮ ਧੁੱਪ ਦੇ ਵਿੱਚ ਗਰਮਾ ਗਰਮ ਚਾਹ ਹੈ।
ਹਾਂ,
ਲਓ ਬਈ ਫੜੋ
ਮੈਨੂੰ ਤਾਂ ਲੱਗਦਾ ਚਾਹ ਵਾਲੀ ਰੇਹੜੀ।
ਤੇ ਕੱਪ ਤੇ ਇੱਕ ਲਿਆਂਦਾ,
ਗਲਾਸ, ਇੱਥੇ ਦੋ ਪਏ ਨੇ।
ਹਾਂ, ਲੈ ਕੇ ਮੈਨੂੰ ਵੀ ਪਤਾ ਹੈ।
ਕਿੱਥੇ ਪਏ ਨੇ?
ਬਿਸਕੁਟ ਨਹੀਂ ਲਿਆਂਦੇ ਨਾਲ।
ਬਿਸਕੁਟ ਤਾਂ ਆ ਜਾਣਗੇ ਹੁਣ, ਸਾਰਾ ਕੁਝ ਆ ਜਾਊਗਾ।
ਕੀ ਇਹ ਗਲਾਸ ਨੇ?
ਉਹ ਭਾਜੀ ਨੇ ਆਪ ਤੇ ਚਾਹ ਬਣਾਉਂਦੇ ਬਣਾਉਂਦੇ ਅੰਦਰ ਖਾ ਲਏ ਹੋਣਗੇ।
ਉਹ ਗਲਾਸ ਵੀ ਆ ਗਏ, ਛੱਡ ਦੋ।
ਰੱਖ ਦੇ ਮੰਮੀ ਇੱਥੇ।
ਸਾਰੇ ਆਪਣੇ ਕੋਲ ਉਹ ਪਏ ਨੇ।
ਸੰਦ।
ਕੀ ਸੰਦ ਸੰਦ। ਉਹ ਦੇਖ ਲਓ, ਉਹ ਦੇਖ ਲਓ।
ਤੇ ਮੂੰਹ ਤੇਰਾ ਬੇਕਲੇ ਵੀ ਹੈਗੇ ਨੇ ਸਾਡੇ ਕੋਲ।
ਹਾਂ, ਦੁੱਧ ਸੀ ਉਹਦੇ ਚ, ਦੁੱਧ ਡੋਲ।
ਨਾ ਡੋਲ ਹੁਣ।
ਇਹ ਕੁੱਟ ਖਾਣੀ ਇਹਨੇ।
ਉਧਰ ਆ
ਹੁਣ ਪਾਪਾ ਤੁਹਾਡੇ ਲਈ ਬਿਸਕੁਟ ਲੈ ਕੇ ਟਰੇ 'ਚ ਪਾ ਕੇ ਥਾਲੀ 'ਚ।
ਆ
ਬਿਸਕਿਟ ਵੀ ਆ ਗਏ, ਬਿਸਕਿਟ।
ਲਓ ਵੀ, ਰੱਜ
ਟਾਈਗਰ।
ਬੰਦੇ ਇੰਨੇ ਦੇ ਬਿਸਕੁਟ ਦੇ ਲੈ।
ਰੱਜ ਕੇ ਖਾਓ ਬਿਸਕੁਟ।
ਇਹਦੇ ਨਾਲ ਸਾਡਾ ਕੀ ਬਣਨਾ? ਬੰਦੇ ਦੇ ਥੈਲੇ ਇਹ ਤੇ ਤੂੰ ਹੀ ਖਾ ਲੈਣਾ।
ਹੁਣ ਤੁਹਾਨੂੰ ਸਾਰਿਆਂ ਨੂੰ ਇੱਕ ਇੱਕ ਪੈਕਟ ਦੇਣਾ।
ਨਹੀਂ ਨਹੀਂ, ਆਪ ਤਾਂ ਸਵੇਰੇ ਇੱਕ ਪੈਕਟ ਖਾ ਗਏ ਸੀ, ਤੁਸੀਂ ਕਿੱਡੇ ਖਰਾਬ ਹੋ ਹੈ।
ਇਹ ਤੇ ਤੂੰ ਹੀ ਖਾ ਲੈਣਾ। ਹਾਂ,
ਕੋਈ ਗੱਲ ਨਹੀਂ, ਮੈਂ ਤੁਹਾਨੂੰ ਲਿਆ ਦਾਂ ਸਾਰਿਆਂ ਨੂੰ ਇੱਕ ਇੱਕ ਪੈਕਟ ਲਿਆਓ।
ਤੁਸੀਂ ਤੇ ਅੰਦਰ ਜਾਣਾ ਹੁਣ।
ਹਾਂ, ਮੈਂ ਅੰਦਰ ਜਾਣਾ।
ਇਹ ਨਾ ਬਿਸਕੁਟ ਉਹ ਲੈ ਕੇ ਆਇਓ ਕਾਫੀ ਵਾਲੇ।
ਅੱਛਾ, ਚੱਲ।
ਕਾਫੀ ਵਾਲੇ ਲੈ, ਕਾਫੀ ਵਾਲੇ ਗਣ ਫੋਕੇ ਬੜੇ ਵਧੀਆ ਲੱਗਣਗੇ
ਨਹੀਂ, ਬੜੇ ਘੈਂਟ ਨੇ।
ਉਹ ਟੇਸਟੀ ਨੇ ਯਾਰ।
ਮੈਂ ਤਾਂ
ਉਧਰ ਨੂੰ ਦੇਖ।
ਆਹ ਦੇਖਿਓ, ਸਾਡੇ ਨਾ ਕਾਂ ਬੈਠਾ ਬੋਲਦਾ ਪਿਆ ਤੇ ਪੁਰਾਣਾ ਟਾਈਮ ਯਾਦ ਆ ਗਿਆ ਜਦੋਂ ਅਸੀਂ ਕੁਆਰੇ ਹੁੰਦੇ ਹਾਂ, ਐਵੇਂ ਕਾਂ ਬੋਲਣਾ ਤੇ ਅਸੀਂ ਕਹਿਣਾ ਕਿ ਉੱਡ ਕਾਵਾਂ, ਸਾਡੇ ਘਰੇ ਕੋਈ ਆਉਂਦਾ ਈ। ਤੇ ਹੁਣ ਤੇ ਉਹ ਗੱਲਾਂ ਰਹੀਆਂ ਹੀ ਨਹੀਂ ਹੈਗੀਆਂ। ਅੱਜ ਕੱਲ੍ਹ ਤਾਂ ਪਹਿਲਾਂ ਹੀ ਫੋਨ ਕਰ ਦੇਣਗੇ ਕਿ ਬਸ ਅਸੀਂ ਆ ਗਏ, ਇੱਥੇ ਪਹੁੰਚ ਗਏ। ਤੇ ਮੈਨੂੰ ਇੰਨਾ ਵਧੀਆ ਲੱਗਦਾ ਨਾ ਕਾਂ ਬੋਲਦਾ, ਮੈਂ ਦਮਨ ਨੂੰ ਕਹਿ ਰਹੀ ਉਡਾਈ ਨਾ ਇਹਨੂੰ, ਅਸੀਂ ਸੁਣਦੇ ਆ ਇਹਦੀ ਆਵਾਜ਼।
ਮੈਂ ਡਾ ਕੇ ਆਉਣਾ।
ਨਾ ਪੁੱਤਰ ਨਾ, ਖੜ ਜਾ, ਬੋਲੇਗਾ। ਬੋਲ ਕਾਵਾਂ,
ਲੈ ਫਤਿਹ।
ਬੋਲ।
ਉੱਡ ਕਾਵਾਂ, ਕੌਣ ਆਉਂਦਾ ਈ ਸਾਡੇ ਘਰੇ ਅੱਜ? ਅਸੀਂ ਕਹਿੰਦੇ ਹੁੰਦੇ ਹਾਂ ਸਾਡੀ ਭੂਆ ਆਉਂਦੀ, ਸਾਡੀ ਭੂਆ ਹੀ ਆਉਂਦੀ ਹੁੰਦੀ ਸੀ ਗਗਨ, ਭੂਆ ਹੀ ਆਉਂਦੀ, ਹੋਰ ਨਾ ਕੋਈ ਛੇਤੀ ਆਉਂਦਾ ਨਹੀਂ, ਮਾਮੇ ਦੂਰ ਹਨ ਤੇ ਭੂਆ ਸਾਡੀ ਨੇ ਆਉਣਾ ਤੇ ਅਸੀਂ ਬੜੇ ਖੁਸ਼ ਹੋਣਾ।
ਭੂਆ ਹੀ ਆਉਂਦੀ ਹੁੰਦੀ ਸੀ, ਹੋਰ ਤੇ ਨਹੀਂ ਆਉਂਦਾ ਹੈਗਾ।
ਤੇ ਹੁਣ ਦੇਖ ਲਓ ਭੂਆ ਜੀ ਕਿੰਨੇ ਬਿਜ਼ੀ ਹੋ ਗਏ ਆਪਾਂ।
ਕੈਪ ਸਿੱਧੀ ਕਰ ਲੈ।
ਉਹ ਉੱਡ ਗਿਆ ਕਾਂ, ਲੈ ਭੂਆ ਸਾਡੀ ਆਊਗੀ ਹੁਣ। ਭੂਆ ਜੀ ਵੀਡੀਓ ਵੇਖਦੇ ਆ ਜਿਓ ਹੁਣ। ਹੁਣ ਭੂਆ ਆਊਗੀ ਗਗਨ।
ਹੋਰ ਕਾਂ ਆਉਂਦਾ ਤਾਂ ਇਹੀ ਕਹਿੰਦੇ ਹੁੰਦੇ ਵੀ ਰਿਸ਼ਤੇਦਾਰ ਆਊਗਾ ਕੋਈ, ਤਾਂ ਕਾਂ ਬੋਲਦਾ ਬਨੇਰੇ ਬਹਿ ਕੇ।
ਹਾਂ, ਉਦੋਂ ਫੋਨ ਨਹੀਂ ਹਨ ਨਾ, ਅੱਜ ਕੱਲ ਤਾਂ ਕਾਂ ਫੋਨ ਜਿਹੜੇ ਨੇ ਉਹ ਕਾਂ ਹੀ ਬਣੇ ਪਏ ਨੇ।
ਹਾਂ।
ਹਾਏ ਫਤਿਹ, ਕੈਪ ਪਾ ਲਈ ਸਿਰ ਤੇ ਓਏ।
ਨਹੀਂ ਹੁਣ ਭਾਈ ਮੌਸਮ ਧੁੱਪ ਚਲੀ ਗਈ ਹੈ।
ਮੌਸਮ ਦੇਖੋ ਕਿੰਨਾ ਖਰਾਬ ਹੈ।
ਮੌਸਮ ਖਰਾਬ ਹੋ ਗਿਆ, ਬੱਲੇ ਬੱਲੇ। ਲੋ ਜੀ, ਮੇਰਾ ਦਮਨ ਅੱਜ ਫੇਰ ਚੱਲਿਆ ਬਾਜ਼ਾਰ ਮਾਸੀ ਨਾਲ। ਕੱਲ ਜੁੱਤੀ ਭੁੱਲ ਆਇਆ ਸੀ, ਜੁੱਤੀ ਲੈ ਕੇ ਆਉਣੀ ਹੈ ਅੱਜ, ਲੈ ਆਇਓ ਚੰਗਾ।
ਹੂੰ।
ਜੁੱਤੀ ਆਪਾਂ ਕਹਿ ਦਿੰਦੇ ਹਾਂ, ਜੁੱਤੀ ਨਹੀਂ, ਮਤਲਬ ਚੱਪਲ ਲਿਆਉਣੀ ਘਰ ਪਾਉਣ ਨੂੰ।
ਮੰਮਾ, ਮੇਰੀ ਗੱਲ ਸੁਣੋ।
ਹਾਂਜੀ।
ਉਹ ਵਾਲੀ ਚੱਪਲ ਲਿਆਵਾਂ ਦੂਸਰੀ?
ਕਿਹੜੀ?
ਜਿਹੜੀ ਅੱਗੋਂ ਬੰਦ ਹੁੰਦੀ ਹੈ।
ਉਹੀ ਕਿਹਾ ਤੁਹਾਨੂੰ, ਪੂਰੀ ਬੰਦ ਨਹੀਂ, ਸਿਰਫ ਅੱਗੋਂ ਉਂਗਲਾਂ ਬਾਹਰ ਨਿਕਲਣੀਆਂ ਚਾਹੀਦੀਆਂ।
ਪੂਰੀ ਵਾਲੀ ਜਿਹੜੀ ਮੈਂ ਉਦੋਂ ਦਿਖਾਈ ਸੀ ਤੁਹਾਨੂੰ।
ਨਹੀਂ ਨਹੀਂ, ਉਹਦੇ ਨਾਲ ਤੁਰਨਾ ਔਖਾ ਹੋ ਜਾਂਦਾ, ਪੈਰ ਅੱਗੇ ਇਕੱਠਾ ਹੋ ਜਾਂਦਾ। ਤੁਸੀਂ ਲਿਆਇਓ ਅੱਗੋਂ ਖੁੱਲੀ ਜਿਹੜੀ ਦੀਦੀ ਲੈ ਕੇ ਗਈ ਸੀ ਨਾਲ।
ਹੂੰ। ਠੀਕ ਹੈ।
ਠੀਕ ਹੈ, ਲਿਆਓ। ਆਹ ਸ਼ੂਜ਼ ਵੀ ਮੇਰੇ ਪਾਏ ਨੇ ਤੁਸੀਂ, ਹੈਂ?
ਮੈਨੂੰ ਫਿਰ ਆਪਣੇ ਮੰਮਾ ਨਾਲ ਜ਼ਿਆਦਾ ਪਿਆਰ ਹੈ ਨਾ।
ਹਾਏ, ਉਹ ਤਾਂ ਹੈਗਾ ਹੀ ਮੇਰੇ ਪੁੱਤ ਨੂੰ। ਤੇ ਜਾਓ ਤੁਸੀਂ, ਉਰੇ ਹੀ ਟਿਸ਼ਨ ਬਿਸ਼ਨ ਹੋਈ ਜਾਣਾ, ਤੁਹਾਨੂੰ ਛੱਡ ਕੇ ਨਹੀਂ ਆਉਣਾ ਤੇਰੇ ਭਾਜੀ ਨੇ। ਤੂੰ ਤਾਂ ਐ ਸ਼ੀਸ਼ਾ ਵੇਖਣ ਜਿਵੇਂ ਗਿਆ ਨਹੀਂ ਗਗਨ, ਤੂੰ ਤਾਂ ਐ ਜਿਵੇਂ ਭੱਜਣ ਚੱਲੀ ਹੈ।
ਮਾਸੀ, ਮਾਸੀ ਆਈ ਹੈ, ਮੈਂ ਮੰਮਾ ਨੂੰ ਵੀ ਮਾਸੀ ਬੋਲੂਗਾ, ਮਾਸੀ ਕੈਪ ਕੈਪ ਫੜੋ।
ਆ ਲੋ ਆ ਲਓ, ਚਲੋ ਚਲੋ ਹੋ ਜਾਓ,
भाई साहब,
ਚਲਿਏ ਚਲਿਏ।
ਪ੍ਰੈਸ ਕੀ ਪੇਮੈਂਟ ਕਾਰਡ ਕੇ ਥਰੂ ਕਰਨੀ ਹੈ ਕਿ ਆਨਲਾਈਨ ਗੂਗਲ ਕੇ ਥਰੂ?
ਚਲੋ ਚਲੋ ਪਿੱਛੇ।
ਕਾਰਡ ਕਿੱਥੋਂ?
ਲੋ ਜੀ, ਤੁਰ ਜਾਓ ਤੁਰ ਜਾਓ, ਪ੍ਰੈਸ ਲੈ ਕੇ ਆਓ। ਸਵੇਰੇ ਪ੍ਰੈਸ ਦਾ ਬਹੁਤ ਔਖਾ ਹੈ, ਜੋ ਡਿਊਟੀ ਜਾਣਾ ਹੁੰਦਾ, ਕੱਪੜੇ ਪ੍ਰੈਸ ਕਰਨੇ। ਤੇ ਅਮਨ ਪ੍ਰੈਸ ਦਾ ਕਰ ਗਈ ਏ ਕਾਮ ਤਮਾਮ।
ਬੜੇ ਨੇ।
ਜਾਓ ਜਾਓ ਜਾਓ, ਇੱਕ ਸਕੂਟਰੀ ਤੇ ਤਿੰਨ ਜਾਣੇ। ਪਿੱਛੇ ਧੁੱਪ ਬੜੀ ਪੈ ਰਹੀ ਹੈ। ਆਦੋ ਲੈਪਟਾਪ ਹੋ ਗਿਆ ਚਾਰਜ ਤਾਂ। ਲੋ, ਅਵਤਾਰ ਜਾ ਰਹੇ ਨੇ ਛੱਡਣ ਆਪਣੀ ਸਾਲੀ ਨੂੰ।
ਲਾ ਦਿੰਦੇ।
ਚਲੋ ਜੀ।
ਚਲੋ ਚਲੋ ਚਲੋ, ਜਾਓ ਜਾਓ।
ਦੀਦੀ, ਮੇਰੀ ਕਰਦੀ ਵੀਡੀਓ ਅਪਲੋਡ।
ਹਾਂ ਹਾਂ, ਕੋਈ ਨਾ। ਵਾਈਫਾਈ ਆ ਗਈ, ਲਾਈਟ ਆ ਗਈ, ਲਾਈਟ ਹੁਣ ਹੋ ਜਾਣੀ ਹੈ। ਕਰ ਫਟਾਫਟ, ਫੋਨ ਫੜ, ਫੋਨ ਫੜ, ਲਾਈਟ ਆ ਗਈ।
ਇੰਨਾ ਟਾਈਮ ਬਰਬਾਦ ਕਰ ਰਹੇ ਹੋ ਨਾ ਤੁਸੀਂ ਸਾਰੇ।
ਮੋਰ ਮਾਸੀ ਟਾਈਮ ਬਰਬਾਦ ਕਰ ਰਹੀ। ਚਲੋ, ਪਾਪਾ ਥੱਲੇ ਤੁਰ ਗਏ, ਗਾਲਾਂ ਪੈਣੀਆਂ ਤੁਹਾਨੂੰ।
ਮੈਂ ਤਾਂ ਜਾਣੀ ਆ।
ਭੱਜ।
ਕੀ?
ਕੀ ਫੋਨ ਲੈ ਆਈ ਪਾਪਾ ਦਾ, ਲੈ ਜਾ।
ਪੁੱਤ, ਮੈਂ ਤੇਰੇ ਲਈ ਸਕਾਈਪ ਲਿਆਵਾਂਗੀ।
ਆ ਇਹਦੀ ਹਾਲਤ ਦੇ। ਗਗਨ, ਲਿਆ, ਮੈਂ ਅਪਲੋਡ ਕਰ ਦਿੰਨੀ ਆ। ਕੋਈ ਨਾ, ਜਾ ਤੂੰ ਛੇਤੀ ਜਾ।
ਆ ਦੇਖੀ ਕੀ ਹੁੰਦਾ, ਦਿਖਾ ਲਈ ਭਾਜੀ ਨੂੰ। ਮੈਂ ਲੈ ਦੱਸੋ ਖਾਣਾ ਕੀ ਦੱਸ ਨਾਲ ਐ ਭਾਈ।
ਬਸ ਪ੍ਰੋਸੈਸਿੰਗ ਹੋ ਰਹੀ ਹੈ। ਚੰਗਾ, ਜਾਓ ਜਾਓ, ਜਲਦੀ ਆ ਜਾਓ।
ਉਹ ਕਿੱਥੇ ਮੇਰਾ ਫੋਨ ਦੂਜਾ ਕਿੱਥੇ? ਉਹ ਤੇ ਦੇ ਦੋ ਕਿ ਲੋੜ ਪੈਂਦੀ ਹੈ।
ਲੈ, ਉਹ ਸੀ ਫਤਿਹ ਨੇ ਉਹ ਸੋਫੇ ਤੇ ਰੱਖਿਆ ਉਹਦੇ।
ਸ਼ਾਬਾਸ਼, ਉਹਨੂੰ ਚਾਰਜ ਨਹੀਂ ਲਾਇਆ ਮੈਨੂੰ ਲੱਗਦਾ।
ਬਾਏ।
ਉਹ ਦੇਖੀ ਰੋਜ਼ ਕਿੰਨਾ ਸੋਹਣਾ ਖਿੜਿਆ।
ਤਿੰਨ ਜਣੇ ਬਹਿ ਗਏ ਇੱਕ ਸਕੂਟਰੀ ਤੇ।